ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਚਰਨ ਕਮਲ ਸਿੰਘ oldayurveda Dhuri ਤੋਂ, ਤੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਮੇਰੇ ਕੋਲ ਆਏ ਨੇ, ਸਰਦਾਰ ਸੁਰਿੰਦਰ ਸਿੰਘ ਜੀ ਬੈਂਸ, ਤੇ ਇਹ England ਤੋਂ ਆਏ ਨੇ ਤੇ ਉੱਥੋਂ ਮਹਾਂਪੁਰਸ਼ਾਂ ਦੀ ਬਹੁਤ ਕਿਰਪਾ ਇਹਨਾਂ ਤੇ। ਸੰਤ ਬਾਬਾ ਮਾਨ ਸਿੰਘ ਜੀ ਭੇਵੇਲਾਂ ਦੇ ਬੜੇ ਇਹਨਾਂ ਨੇ ਦਰਸ਼ਨ ਕਰੇ ਨੇ।
ਰਾੜਾ ਸਾਹਿਬ
ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਨੇ, ਉਹਨਾਂ ਨੂੰ ਸੁਣਦੇ ਨੇ।
ਈਸ਼ਰ ਸਿੰਘ।
ਤੇ ਆਹ ਹੁਣ ਮੈਂ ਤੁਹਾਡੀ ਲਾਉਂਗਾ ਪਿੱਛੇ ਇਹਨਾਂ ਕੋਲੇ ਇੱਕ ਰਿਕਾਰਡਿੰਗ ਆ ਸਾਰੀ ਉਹਨਾਂ ਦੀਆਂ ਧਾਰਨਾ ਸੁਣਦੇ ਹੀ ਰਹਿੰਦੇ ਨੇ।
ਮੇਰੇ ਵਾਹਿਗੁਰੂ ਤੇਰਾ ਅੰਤ ਨਾ ਜਾਣਾ, ਮੇਰੇ ਵਾਹਿਗੁਰੂ ਤੇਰਾ ਅੰਤ ਨਾ
ਇੱਦਾਂ ਹੀ ਇੱਦਾਂ ਹੀ ਇੱਦਾਂ ਹੀ
ਤਕਰੀਬਨ ਚਾਲੀ ਸਾਲ ਹੋ ਗਏ ਮੈਨੂੰ ਗੁਰੂ ਦੀ ਕਿਰਪਾ ਦੁਆਰਾ।
ਅੱਛਾ ਜੀ, ਇਹ ਬਾਬਾ ਈਸਰ ਸਿੰਘ ਜੀ ਨੇ ਜੀ।
ਚਲੋ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰੜਾ ਸਾਹਿਬ।
ਬਹੁਤ ਚੰਗਾ ਲੱਗਿਆ ਆਏ ਨੇ ਸਾਨੂੰ ਇੱਥੇ ਮਿਲੇ ਨੇ ਆ ਕੇ ਸੰਤ ਬਾਬਾ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲੇ, ਤੇ ਉਹਨਾਂ ਨੂੰ ਵੀ ਇਹ ਬਹੁਤ ਵਾਰੀ ਮਿਲੇ, ਉਹਨਾਂ ਦੇ ਦਰਸ਼ਨ ਕਰੇ ਨੇ ਇਹਨਾਂ ਨੇ। ਮਹਾਰਾਜ ਬਾਬਾ ਜੀ ਇਹਨਾਂ ਉੱਥੇ London ਇਹਨਾਂ ਕੋਲੇ, England ਇਹਨਾਂ ਕੋਲੇ ਜਾਂਦੇ ਆਉਂਦੇ ਸੀ, ਤੇ ਇਸ ਕਰਕੇ ਇਹ ਬਹੁਤ ਮਹਾਂਪੁਰਸ਼ਾਂ ਦੀ ਸੰਗਤ ਹੋਈ ਹੈ ਇਹਨਾਂ ਨੂੰ ਬਹੁਤ। ਜਦੋਂ ਇੱਦਾਂ ਦੇ ਮਿਲਦੇ ਨੇ ਪਵਿੱਤਰ ਆਤਮਾ, ਇਹੋ ਜਿਹੀਆਂ ਰੂਹਾਂ ਮਿਲਦੀਆਂ ਨੇ, ਬਹੁਤ ਮਨ ਨੂੰ ਸਕੂਨ ਮਿਲਦਾ, ਤਸੱਲੀ ਹੁੰਦੀ ਆ। ਇਸੇ ਤਰ੍ਹਾਂ ਇਹਨਾਂ 'ਤੇ ਕਿਰਪਾ ਬਣੀ ਰਹੇ ਮਹਾਰਾਜ ਦੀ। ਹੁਣ ਇਹਨਾਂ ਨਾਲ ਗੱਲ ਕਰਦੇ ਹਾਂ। ਕੁਝ ਚੀਜ਼ਾਂ ਸੀ ਇਹਨਾਂ ਨੂੰ, ਜਿਵੇਂ ਦੇਸੀ ਚਾਹ, ਹਰਬਲ ਟੀ ਵਗੈਰਾ ਚਾਹੀਦੀ ਸੀ, ਤੇ ਇਸ ਕਰਕੇ ਇਹ ਇੱਥੇ ਆਏ ਆਪਣੇ ਕੋਲ ਅੱਜ, ਤੇ ਇਹਨਾਂ ਨਾਲ ਵਿਚਾਰ ਕਰੇ। ਇਹਨਾਂ ਨੇ ਆਪਣੀਆਂ ਜਿਹੜੀਆਂ ਬਹੁਤ ਕੀਮਤੀ ਸਾਨੂੰ ਗੱਲਾਂ ਦੱਸੀਆਂ, ਬਾਬਾ ਜੀ ਦੇ ਮਹਾਂਪੁਰਸ਼ਾਂ ਦੀ ਜੀਵਨੀ ਬਾਰੇ ਚਾਨਣ ਪਾਇਆ। ਬਾਕੀ ਦੇਖਣਗੇ ਸਾਰੇ ਆਪਾਂ ਨੂੰ, ਤੇ ਕੋਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣਾ ਦੱਸੋ।
ਦਾਸ ਦੀ ਤਾਂ ਬੇਨਤੀ ਇਹੀ ਆ ਜੀ ਵੀ ਦਾਸ ਨੇ ਸ਼ਰਾਬ ਪੀਂਦਾ ਹੁੰਦਾ ਸੀ ਤੇ ਉਹਨਾਂ ਦੀ ਇੱਕ ਟੇਪ ਸੁਣ ਕੇ ਹੀ ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਦਾਸ ਨੇ ਇੱਕ ਟੇਪ ਸੁਣੀ, ਉਹ ਸੁਣ ਕੇ ਸਾਰਾ ਕੁਛ ਉਹਨਾਂ ਦੀ ਕਿਰਪਾ ਦੁਆਰਾ ਛੁੱਟ ਗਿਆ। ਤੇ ਉਹਨਾਂ ਨੇ ਆਪਣੀ ਕਿਰਪਾ ਦੇ ਨਾਲ ਦਾਸ ਨੂੰ ਤਕਰੀਬਨ ਉਨਤਾਲੀ ਚਾਲੀ ਸਾਲ ਹੋ ਗਏ, ਹਰ ਰੋਜ਼ ਇੱਕ ਟੇਪ ਉਹਨਾਂ ਦੀ ਸੁਣ ਕੇ ਦਾਸ ਆਰਾਮ ਕਰਦਾ ਸੁਣਦਾ ਜੀ। ਤੇ ਉਹਨਾਂ ਦੀ ਕਿਰਪਾ ਹੁਣ ਵੀ ਚੱਲ ਰਹੀ ਹੈ। ਉਹਨਾਂ ਦੀ ਕਿਰਪਾ ਦੁਆਰਾ ਹੀ ਉਹਨਾਂ ਤੋਂ ਭਰੋਸਾਏ ਹੋਏ ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਾਂ ਦੀ ਸੰਗਤ England 'ਚ ਮਿਲੀ, ਜਿਹੜੇ ਕਿ ਉੱਨੀ ਸੌ ਪਚਾਨਵੇਂ 'ਚ ਪਹਿਲੀ ਵਾਰ ਗਏ ਸੀ। ਤੇ ਉਹ ਤਕਰੀਬਨ ਸਤਾਈ ਸਾਲ ਦਾਸ ਨੂੰ ਉਹਨਾਂ ਦੀ ਵੀ ਸੰਗਤ ਪ੍ਰਾਪਤ ਹੋਈ। ਉਹਨਾਂ ਨੇ ਵੀ ਬਹੁਤ ਕਿਰਪਾਵਾਂ ਕੀਤੀਆਂ। ਤੇ ਇਸ ਤਰ੍ਹਾਂ ਦੇ ਮਹਾਂਪੁਰਸ਼ ਕਦੇ ਹਜ਼ਾਰਾਂ ਸਾਲਾਂ ਬਾਅਦ ਆਉਂਦੇ ਆ, ਤੇ ਉਹਨਾਂ ਦੇ ਬਾਰੇ ਕੀ ਦੱਸਿਆ ਜਾ ਸਕਦਾ। ਇਹ ਆ ਵੀ ਉਹਨਾਂ ਦੀ ਕਿਰਪਾ ਸਾਰੇ ਮਹਾਂਪੁਰਸ਼ਾਂ ਦੀ ਹੁਣ ਵੀ ਚੱਲ ਰਹੀ ਆ, ਬੇਸ਼ੱਕ ਉਹ ਸਰੀਰਕ ਤੌਰ 'ਤੇ ਹੈ ਨਹੀਂ, ਪਰ ਸੰਤ ਤੇ ਜਿਹੜੇ ਸੰਤ ਸ਼ਬਦ ਆ ਉਹ ਤੇ ਜਨਮ ਮਰਨ ਦੁਹੋਂ ਮੇ ਨਾਹੀ ਜਨ ਪਰਉਪਕਾਰੀ ਆਏ।
ਨਹੀਂ ਬਿਲਕੁਲ, ਹਾਂਜੀ,
ਸੰਤ ਮਹਾਂਪੁਰਸ਼ ਨਾ ਜਨਮ 'ਚ ਆ ਨਾ ਮਰਨ 'ਚ ਆ, ਉਹ ਉਹ ਜਦੋਂ ਯਾਦ ਕਰੋ ਉਦੋਂ ਹੀ ਉਹ ਤੁਹਾਡੇ ਨਾਲ ਨਾਲ ਖੜ੍ਹੇ ਆ।
ਨਹੀਂ ਬਿਲਕੁਲ, ਨਹੀਂ ਬਿਲਕੁਲ।
ਨਹੀਂ, ਬਹੁਤ ਚੰਗਾ ਲੱਗਿਆ ਇਹਨਾਂ ਨੂੰ, ਇਹਨਾਂ ਦੇ ਦਰਸ਼ਨ ਹੋਏ ਤੇ ਇਸੇ ਤਰ੍ਹਾਂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਹੁਣ ਇੱਥੇ ਆ ਕੇ ਤੁਹਾਨੂੰ ਆਪਣਾ ਜੋ ਵੀ ਤੁਸੀਂ ਲਿਆ ਤੇ ਆਪਣੀਆਂ ਜੜੀ ਬੂਟੀਆਂ ਦੀਆਂ ਬਣੇ ਹੋਏ ਕੰਬੀਨੇਸ਼ਨ ਨੇ, ਅਰਕ ਵਗੈਰਾ ਜੋ ਵੀ, ਤੇ ਇੱਥੇ ਆ ਕੇ ਤੁਹਾਨੂੰ ਕਿੱਦਾਂ ਲੱਗਿਆ?
ਇਹ ਦਾਸ ਨੇ ਪਹਿਲੀ ਵਾਰੀ ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲਿਆਂ ਦੇ ਜੋ ਮੈਗਜ਼ੀਨ ਮੰਥਲੀ ਛਾਪਦੇ ਆ ਆਤਮ ਮਾਰਗ, ਆਤਮ ਮਾਰਗ ਦੇ ਵਿੱਚ ਇਸ ਸੰਸਥਾ ਦੇ ਬਾਰੇ ਦਾਸ ਨੇ ਪੜ੍ਹਿਆ ਸੀ ਤੇ ਉਹ ਪੜ੍ਹਨ ਕਰਕੇ ਹੀ ਅੱਜ ਉਹ ਫੋਨ ਲੈ ਕੇ ਆਪ ਜੀ ਨੂੰ ਫੋਨ ਕਰਕੇ ਆਪ ਜੀ ਦੇ ਕੋਲ ਦਾਸ ਹਾਜ਼ਰ ਹੋਇਆ ਤੇ ਆਪ ਜੀ ਨੂੰ ਵੀ ਮਿਲ ਕੇ ਬਹੁਤ ਪ੍ਰਸੰਨਤਾ ਹੋਈ।
ਹਾਂਜੀ ਜੀ।
ਔਰ ਜਿਹੜੇ ਆਪ ਜੀ ਦੇ ਵੱਡੇ ਵੈਦ ਜੀ ਸੀ, ਉਹ ਉਹ ਮੈਨੂੰ ਇਸ ਤਰ੍ਹਾਂ ਲੱਗਾ ਵੀ ਉਹ ਇੱਕ ਮਹਾਨ ਸ਼ਖਸੀਅਤ ਸੀ ਤੇ ਬੜੇ ਜਿਨ੍ਹਾਂ ਨੇ ਕਿ ਆਪਣੇ ਉਹਨਾਂ ਦੇ ਜਿਹੜੇ ਸੰਤ ਗੋਬਿੰਦ ਦਾਸ ਜੀ ਮਹਾਰਾਜ ਤੋਂ ਪੜ੍ਹ ਕੇ ਸਾਰੀ ਵਿੱਦਿਆ ਲਈ ਤੇ ਉਹਨਾਂ ਦਾ ਉਹਨਾਂ ਦਾ ਬੜਾ ਆਸ਼ੀਰਵਾਦ ਤੇ ਉਹਨਾਂ ਦਾ ਗਾਹਾਂ ਤੁਹਾਡੇ ਤੇ ਚੱਲ ਰਿਹਾ ਤੇ ਕਿਰਪਾ ਕਰ ਰਿਹਾ।
ਹਾਂਜੀ
ਤੇ ਮੈਨੂੰ ਜੋ ਇੱਥੋਂ ਮਤਲਬ ਮੈਂ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਜੋ ਚੀਜ਼ਾਂ ਉਪਲਬਧ ਤੁਸੀਂ ਮੈਨੂੰ ਕੀਤੀਆਂ, ਮੈਨੂੰ ਇਹ ਬਹੁਤ ਚੰਗੀਆਂ ਲੱਗੀਆਂ। ਮੈਂ ਸੱਜਣਾ ਮਿੱਤਰਾਂ ਦੇ ਲਈ ਵੀ ਜਾ ਰਿਹਾ, ਮੇਰੇ ਲਈ ਨਹੀਂ ਇਕੱਲੀਆਂ, ਕਿਉਂਕਿ ਸਾਰੇ ਹੀ ਇਹ ਤੋਂ ਫਾਇਦਾ ਉਠਾ ਸਕਦੇ ਆ।
ਜੀ,
ਤੇ ਖਾਸ ਕਰਕੇ ਹਰਬਲ ਟੀ ਦਾ ਦਾਸ ਨੇ ਪੜ੍ਹਿਆ ਸੀਗਾ ਵੀ ਹਰਬਲ ਟੀ ਬੜੀ ਲਾਹੇਵੰਦ ਆ, ਇਹ 'ਚ ਪੱਚੀ ਛੱਬੀ ਚੀਜ਼ਾਂ ਦਾ ਮਿਸ਼ਰਣ ਹੈ ਤੇ ਉਹ ਆਪ ਜੀ ਨੇ ਮਤਲਬ ਬੜੀ ਕਿਰਪਾ ਕੀਤੀ ਆ, ਇਹ ਮੈਨੂੰ ਜਿਹੜੀਆਂ ਚੀਜ਼ਾਂ ਦੱਸੀਆਂ ਤੇ ਮੈਨੂੰ ਪੂਰਾ ਯਕੀਨ ਆ ਵੀ ਇਹ ਸਾਨੂੰ ਅਸੀਂ ਇਹ ਤੋਂ ਫਾਇਦਾ ਉਠਾਵਾਂਗੇ।
ਹਾਂਜੀ ਹਾਂਜੀ, ਠੀਕ ਹੈ। ਬਹੁਤ ਚੰਗਾ ਲੱਗਿਆ ਤੇ ਬਹੁਤ ਇਹਨਾਂ ਦੇ ਵਿਚਾਰ ਸੁਣੇ, ਮਨ ਨੂੰ ਤਸੱਲੀ ਹੋਈ ਤੇ ਬਹੁਤ ਕਿਰਪਾ ਮਹਾਰਾਜ ਦੀ ਇਹਨਾਂ ਤੇ, ਮਹਾਂਪੁਰਸ਼ਾਂ ਦੀ। ਤੇ ਬਾਕੀ ਫਿਰ ਮਿਲਦੇ ਰਹਾਂਗੇ, ਇਹਨਾਂ ਨੂੰ ਤੰਦਰੁਸਤੀ ਬਖਸ਼ਣ ਮਹਾਰਾਜ। ਤੇ ਬਾਕੀ ਫਿਰ ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।